ਪ੍ਰਜੋਤ, ਜਦੋਂ ਨੇਹਾ ਚਾਰ ਸਾਲ ਦੀ ਸੀ ਨਾ, ਉਹਦੇ ਭਾਈ ਦੀ ਉਮਰ ਉਹ ਤੋਂ ਅੱਧੀ ਸੀ।
ਹਾਂਜੀ। ਹਾਂਜੀ।
ਹੁਣ ਨੇਹਾ ਦਾ ਭਾਈ ਵੀਹ ਸਾਲ ਦਾ ਹੈ। ਤੁਸੀਂ ਦੱਸ ਸਕਦੇ ਹੋ ਕਿ ਨੇਹਾ ਦੀ ਉਮਰ ਕਿੰਨੀ ਹੈ?
ਅਮ,
ਜਦੋਂ ਨੇਹਾ ਚਾਰ ਸਾਲ ਦੀ ਸੀ, ਉਹਦੇ ਭਾਈ ਦੀ ਉਮਰ ਨੇਹਾ ਤੋਂ ਅੱਧੀ ਸੀ।
ਹਾਂ। ਓਕੇ।
ਸਮਝ ਗਿਆ।
ਤੇ ਹੁਣ ਨੇਹਾ ਦਾ ਭਾਈ ਵੀਹ ਸਾਲ ਦਾ ਹੈ, ਤਾਂ ਨੇਹਾ ਦੀ ਉਮਰ ਕਿੰਨੀ ਹੋਏਗੀ ਇਸ ਸਮੇਂ?
ਬਹੁਤ ਸੌਖਾ ਹੈ।
ਦੱਸੋ, ਦੱਸੋ, ਕਮੈਂਟ ਕਰਕੇ ਦੱਸੋ ਬਾਈ, ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਨੂੰ ਪਤਾ ਕਮੈਂਟ ਕਰਕੇ ਦੱਸੋ।
ਚੌਵੀ ਸਾਲ, ਸੌਰੀ, ਬਾਈ ਸਾਲ।
ਪ੍ਰਜੋਤ ਸਿੰਘ ਨੂੰ ਜਵਾਬ ਦੇਵਾਂਗੇ ਅੱਜ, ਨੇਹਾ ਜੀ ਜਵਾਬ ਨਹੀਂ ਦੇਣਗੇ, ਨੇਹਾ ਨੂੰ ਪਤਾ ਹੀ ਹੈ।
ਬਾਈ ਸਾਲ।
ਹੈ
ਬਾਈ ਸਾਲ।
ਬਾਈ ਸਾਲ।
ਬਾਈ ਸਾਲ ਕਿਵੇਂ ਕਿਵੇਂ ਐਕਸਪਲੇਨ।
ਜਦੋਂ ਦੀ- ਦੀਦੀ ਛੋਟੇ ਸੀ, ਚਾਰ ਸਾਲ ਦੇ, ਉਦੋਂ ਉਹਨਾਂ ਦਾ ਭਾਈ ਦੋ ਸਾਲ ਦਾ ਹੋਇਆ।
ਹਾਂ ਹਾਂ ਅੱਛਾ।
ਫਿਰ ਹੁਣ ਦੀਦੀ ਉਹ ਉਹ ਆਪਣੇ ਭਾਈ ਤੋਂ ਦੋ ਸਾਲ ਵੱਡੇ ਹੈ।
ਹਾਂ।
ਤਾਂ ਉਹਨਾਂ ਦਾ ਭਾਈ ਹੁਣ ਵੀਹ ਸਾਲ ਦਾ ਹੋ ਗਿਆ, ਤਾਂ ਉਹਨਾਂ ਤੋਂ ਔਰ ਆਪਣੇ ਭਾਈ ਤੋਂ ਦੋ ਸਾਲ ਵੱਡੇ ਆ ਦੀਦੀ, ਤਾਂ ਫਿਰ ਦੋ ਐਡ ਕਰਾਂਗੇ ਵਿੱਚ, ਬਾਈ।
ਹਾਂਜੀ, ਕਿਆ ਬਾਤ ਹੈ ਬਈ, ਕਿਆ ਬਾਤ ਹੈ, ਪ੍ਰਜੋਤ ਸਿੰਘ ਛਾ ਗਏ ਬਈ। ਤੁਹਾਨੂੰ ਕਿੱਦਾਂ ਲੱਗਿਆ ਪ੍ਰਜੋਤ ਸਿੰਘ ਦਾ ਜਵਾਬ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਗਲੀ ਬੁਝਾਰਤ ਹੈ ਜੀ, ਉਹ ਕੀ ਹੈ ਜੋ ਮਹੀਨੇ 'ਚ ਸਿਰਫ ਇੱਕ ਵਾਰ ਆਉਂਦਾ ਹੈ ਪਰ ਚੌਵੀ ਘੰਟੇ ਬਾਅਦ ਚਲਾ ਵੀ ਜਾਂਦਾ ਹੈ?
ਕੀ?
ਉਹ ਕੀ ਹੈ ਜੋ ਮਹੀਨੇ 'ਚ ਸਿਰਫ ਇੱਕ ਵਾਰ ਆਉਂਦਾ ਹੈ ਤੇ ਚੌਵੀ ਘੰਟੇ ਬਾਅਦ ਚਲਾ ਵੀ ਜਾਂਦਾ ਹੈ?
ਹੂੰ ਮਹੀਨੇ ਚ ਇੱਕ ਵਾਰ ਆਉਂਦਾ ਹੈ।
ਮਹੀਨੇ 'ਚ ਇੱਕ ਵਾਰ ਆਂਦਾ।
ਹਾਂਜੀ, ਮਹੀਨੇ 'ਚ ਇੱਕ ਵਾਰ ਆਉਂਦਾ ਤੇ ਚੌਵੀ ਘੰਟੇ ਬਾਅਦ ਚਲਾ ਵੀ ਜਾਂਦਾ ਹੈ, ਦੱਸੋ ਕੀ?
ਫਿਰ ਰਿਪੀਟ ਨਹੀਂ ਆਂਦਾ?
ਆਉਂਦਾ ਹੋਏਗਾ, ਲੇਕਿਨ ਮਹੀਨੇ 'ਚ ਇੱਕ ਵਾਰ ਆਉਂਦਾ ਹੈ, ਇੱਕ ਮਹੀਨੇ 'ਚ ਇੱਕ ਵਾਰ ਆਉਂਦਾ ਹੈ, ਚੌਵੀ ਘੰਟੇ ਬਾਅਦ ਚਲਾ ਵੀ ਜਾਂਦਾ, ਦੱਸੋ ਕੀ?
ਮਹੀਨੇ
ਮਹੀਨੇ 'ਚ ਇੱਕ ਵਾਰ ਕਿਸੇ ਦਾ ਬਰਥਡੇ ਹੋਊਗਾ। ਬਟ ਉਹ ਤਾਂ ਸਾਲ 'ਚ ਉਹ ਤਾਂ ਸਾਲ 'ਚ ਇੱਕ ਸਾਲ 'ਚ ਇੱਕ ਵਾਰ ਆਏਗਾ।
ਅੱਛਾ, ਹਰ ਮਹੀਨੇ ਬਰਥਡੇ ਆਉਂਦਾ। ਹਾਂ, ਨਹੀਂ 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 ਨਹੀਂ, ਹਰ ਮਹੀਨੇ, ਹਰ ਮਹੀਨੇ ਬਰਥਡੇ ਹੁੰਦਾ। ਵਾਹ ਵਾਹ ਵਾਹ, ਕੀ ਬਾਤ ਹੈ।
ਓਕੇ ਓਕੇ, ਉਹ ਤਾਂ ਸਾਲ 'ਚ ਇੱਕ ਵਾਰ ਆਏਗਾ ਨਾ। ਨਹੀਂ, ਕਈ ਵਾਰ ਹੁੰਦਾ
ਮਹੀਨੇ 'ਚ ਇੱਕ ਵਾਰ ਆਉਂਦਾ ਤੇ ਚੌਵੀ ਘੰਟੇ ਬਾਅਦ ਚਲਾ ਵੀ ਜਾਂਦਾ, ਦੱਸੋ ਕੀ?
ਐਂਡ
ਕਿਸੇ ਦਾ ਕੋਈ ਸਪੈਸ਼ਲ ਡੇ ਹੋਊਗਾ।
ਅੱਛਾ, ਕੀ ਕਿਵੇਂ ਐਕਸਪਲੇਨ?
ਹਾਂ, ਕੁਛ ਵੀ ਹੁੰਦਾ ਕਈ ਵਾਰ ਜਦੋਂ ਆਪਾਂ ਸਟੱਡੀ ਕ੍ਰੋਸ ਕਰੀ ਹੁੰਦੀ ਆ ਜਾਂ ਆਪਾਂ ਕਿਸੇ ਕਲਾਸ 'ਚ ਫਸਟ ਆਏ ਹੁੰਦੇ ਆਂਗੇ, ਬਟ ਉਹ ਹਰ ਮਹੀਨੇ ਥੋੜ੍ਹਾ ਨਾ ਆਵਾਂਗੇ।
ਨਹੀਂ ਨਹੀਂ ਨਹੀਂ, ਉਹ ਤਾਂ ਸਾਲ ਬਾਅਦ ਹੋਏਗਾ ਨਾ। ਇਹ ਮਹੀਨੇ 'ਚ ਇੱਕ ਵਾਰ ਆਉਂਦਾ ਹੈ, ਮਹੀਨੇ 'ਚ ਇੱਕ ਵਾਰ, ਤੇ ਚੌਵੀ ਘੰਟੇ ਬਾਅਦ ਚਲਾ ਵੀ ਜਾਂਦਾ ਹੈ, ਦੱਸੋ ਕੀ?
ਚੌਵੀ ਘੰਟੇ ਬਾਅਦ ਚਲਾ ਜਾਂਦਾ ਗਾ।
ਹਾਂ ਪ੍ਰਜੋਤ ਸਿੰਘ ਜੀ, ਕੀ ਹੋ ਸਕਦਾ?
ਮਹੀਨੇ ਵਿੱਚ ਇੱਕ ਵਾਰ ਹੀ ਆਉਂਦਾ ਗਾ।
ਦੱਸੋ ਬਾਈ ਕਮੈਂਟ ਕਰਕੇ ਜਿਹਨਾਂ ਨੂੰ ਪਤਾ ਹੈ। ਮਹੀਨੇ 'ਚ ਇੱਕ ਵਾਰ ਆਉਂਦਾ, ਚੌਵੀ ਘੰਟੇ ਬਾਅਦ ਚਲਾ ਵੀ ਜਾਂਦਾ, ਤੇ ਲੋਕੇਸ਼ਨ ਦੇਖੋ ਕਿੰਨੀ ਪਿਆਰੀ ਹੈ।
ਕੀ ਹੋ ਸਕਦਾ ਇਹ?
ਦੱਸੋ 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 ਦੱਸੋ।
ਕਿਹਦੇ ਨਾਲ ਰਿਲੇਟਡ ਆ ਇਹ?
ਮੈਂ ਕਿਉਂ ਦੱਸਾਂ, ਫਿਰ ਤਾਂ ਤੁਸੀਂ ਬੁੱਝ ਹੀ ਜਾਓਗੇ।
ਕਣੀ ਆ ਗਈ।
ਇਹ ਤਾਂ ਸਾਰਿਆਂ ਨੂੰ ਪਤਾ ਹੈ, ਬਹੁਤ ਸੁੱਖ, ਮਤਲਬ ਮੈਂ ਜਦੋਂ ਐਲ ਕੇ ਜੀ 'ਚ ਪੜ੍ਹਦਾ ਸੀ ਨਾ, ਮੈਂ ਉਹਦਾ ਜਵਾਬ ਦਿੱਤਾ ਸੀ ਇਹਦਾ।
ਮੀ ਮੀ
ਐਲ ਕੇ ਜੀ ਚ ਪੜ੍ਹਦੇ ਸੀ ਤੁਸੀਂ? ਬੋਲਣ ਪਰ ਨਾ ਬੋਲਦੇ ਤਾਂ ਬਹੁਤ ਹੋਗੇ, ਇਹ ਤਾਂ ਹੋ ਹੀ ਨਹੀਂ ਸਕਦਾ।
ਮੀ
ਹਾਂ, ਬੋਲਣ ਵਾਲੀ ਗੱਲ ਤਾਂ ਹੈ ਹੀ ਹੋਣੀ।
ਮੀਂਹ, ਹਾਂ ਮੀਂਹ ਮੀਂਹ ਮੀਂਹ, ਹਾਂ ਮੀਂਹ।
ਮਹੀਨੇ
ਪ੍ਰਜੋਤ ਸਿੰਘ ਜੀ ਕਹਿ ਰਹੇ ਨੇ ਮੀਂਹ, ਮੀਂਹ ਮਹੀਨੇ 'ਚ ਇੱਕ ਵਾਰ ਆਉਂਦਾ।
ਨਾ, ਇਹ ਤਾਂ ਗਲਤ ਜਵਾਬ ਇਹ ਹੋ ਹੀ ਨਹੀਂ ਸਕਦਾ ਹੈਗਾ।
ਮੈਂ ਤਾਂ ਏਦਾਂ ਹੀ ਬੋਲਤਾ।
ਇਹ ਨਹੀਂ ਹੈਗਾ।
ਤੁੱਕਾ ਨਹੀਂ ਲਾਣਾ ਪ੍ਰਜੋਤ ਸਿੰਘ ਜੀ, ਤੁੱਕਾ ਹੀ ਲਾਣਾ, ਲੌਜਿਕ ਨਾਲ ਸੋਚੋ।
ਦਿਨ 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 ਮਤਲਬ ਕਿ ਲਗਾ ਲਓ ਤੁਸੀਂ ਜਿਵੇਂ ਸੰਡੇ
ਹੈ ਕਿਵੇਂ ਦਿਨ?
ਸੈਕਿੰਡ ਸੈਟਰਡੇ, ਸੈਕਿੰਡ ਸੈਟਰਡੇ।
ਮੰਡੇ ਹੁੰਦਾ, ਸੰਡੇ ਮੰਡੇ ਹੁੰਦਾ ਗਾ।
ਅੱਛਾ,
ਹਾਂ, ਲਗਾ ਲਓ ਅੱਜ ਸੋਮਵਾਰ ਆ, ਮੰਡੇ ਆ, ਚੌਵੀ ਘੰਟੇ ਚੱਲੇਗਾ ਪੂਰਾ।
ਹਾਂ ਹਾਂ
ਜਦੋਂ ਦਿਨ ਬਦਲੇਗਾ ਉਦੋਂ ਨੈਕਸਟ ਡੇ ਆ ਜਾਊਗਾ, ਬਟ ਫਿਰ ਉਹ ਰਿਪੀਟ ਵੀ ਹੁੰਦਾ।
ਹਾਂ, ਇੱਕ ਮਿੰਟ,
ਤਰੀਕ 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 ਤਰੀਕ।
ਤਰੀਕ ਕਿਹੜੀ
ਹਾਂ, ਡੇਟ।
ਮੈਨੂੰ ਪਤਾ ਲੱਗ ਗਿਆ,
ਤਰੀਕ?
ਜਿਵੇਂ ਅੱਜ ਦੋ ਤਰੀਕ ਆ, ਪਤਾ ਨਹੀਂ ਕਿੰਨੀ ਅੱਜ, ਹਾਂ, ਪਰ ਜਿੰਨੀ ਵੀ ਹੈ, ਅੱਜ ਤਿੰਨ ਤਰੀਕ ਆ,
ਹਾਂ ਹਾਂ ਹਾਂ
ਮੈਂ ਸਮਝ ਗਿਆ।
ਹਾਂ,
ਬਟ ਚੌਵੀ ਘੰਟੇ ਬਾਅਦ ਕੀ ਹੋਊਗਾ?
ਚਾਰ ਹੋਊਗੀ।
ਮੈਨੂੰ ਨਹੀਂ ਪਤਾ। ਹਾਂ।
ਤੇ ਐਵੇਂ ਕੰਟੀਨਿਊ ਇੱਕ ਤੋਂ ਲੈ ਕੇ ਤੀਹ ਤੱਕ ਜਾਂ ਇਕੱਤੀ ਤੱਕ ਆਪਣਾ ਮੰਥ the and ਹੁੰਦਾ।
ਹਾਂ,
ਕੰਟੀਨਿਊ ਐਵੇਂ ਚੱਲੂਗਾ, ਬਟ ਡੇਟ ਆ ਜਿਹੜੀ ਉਹ ਰਿਪੀਟ ਨਹੀਂ ਹੁੰਦੀ ਹੈਗੀ।
ਇੱਕ ਮਿੰਟ, ਪ੍ਰਜੋਤ ਸਿੰਘ ਜੀ ਵੀ ਸਮਝ ਲੀਜੀਏ, ਉਹ ਕੀ ਸਮਝੇ, ਕਿਵੇਂ ਐਕਸਪਲੇਨ।
ਸੈਕਿੰਡ ਸੈਟਰਡੇ, ਸੈਕਿੰਡ ਸੈਟਰਡੇ, ਕਿਉਂਕਿ ਸੈਕਿੰਡ ਸੈਟਰਡੇ ਸਿਰਫ ਤ- ਦੋ ਇੱਕ ਵਾਰ ਆਉਂਦਾ ਮਹੀਨੇ ਦੇ ਵਿੱਚ ਤੇ ਉਸ ਦਿਨ 'ਚ ਹੀ ਛੁੱਟੀ ਹੁੰਦੀ ਹੈ।
ਹਾਂ
ਜੇ ਸੈਕਿੰਡ ਸੈਟਰਡੇ ਦੋ ਵਾਰ ਆਉਂਦਾ ਤਾਂ ਮਹੀਨੇ 'ਚ ਸੈਕਿੰਡ ਸੈਟਰਡੇ ਦੋ ਛੁੱਟੀਆਂ ਹੋਣੀਆਂ ਸੀ।
ਹਾਂ,
ਇਸ ਚੀਜ਼ ਤੋਂ ਸਮਝ ਆਉਂਦਾ ਕਿ ਸੈਕਿੰਡ ਸੈਟਰਡੇ ਮਹੀਨੇ 'ਚ ਇੱਕ ਵਾਰ ਹੀ ਆਉਂਦਾ ਹੈ।
ਸੈਕਿੰਡ ਸੈਟਰਡੇ ਮਹੀਨੇ 'ਚ ਇੱਕ ਵਾਰ ਆਉਂਦਾ ਔਰ ਚੌਵੀ ਘੰਟੇ ਬਾਅਦ ਚਲਾ ਵੀ ਜਾਂਦਾ ਹੈ।
ਹਾਂ, ਸਹੀ ਹੈ,
ਹੈਂ,
ਸਹੀ ਹੈ।
ਸਹੀ ਹੈ।
ਦੋਨੋਂ ਜਵਾਬ ਸਹੀ ਹੈ। ਸੈਕਿੰਡ ਸੈਟਰਡੇ ਵੀ ਹੋ ਸਕਦਾ ਹੈ ਔਰ ਤਾਰੀਖ ਵੀ ਹੋ ਸਕਦਾ ਹੈ, ਕਿਉਂਕਿ ਤਾਰੀਖ ਵੀ ਮਹੀਨੇ 'ਚ ਇੱਕ ਵਾਰੀ ਆਉਂਦੀ ਹੈ। ਇੱਕ ਤਾਰੀਖ ਤਾਂ ਇੱਕ ਵਾਰੀ ਆਏਗੀ ਨਾ ਮਹੀਨੇ 'ਚ, ਔਰ ਚੌਵੀ ਘੰਟੇ ਬਾਅਦ ਚਲੀ ਜਾਂਦੀ ਹੈ।
ਹਾਂਜੀ, ਬਿਲਕੁਲ।
ਸੈਕਿੰਡ ਸੈਟਰਡੇ ਵੀ ਹੋ ਸਕਦਾ ਕਿ ਸੈਕਿੰਡ ਸੈਟਰਡੇ ਵੀ ਤਾਂ ਮਹੀਨੇ 'ਚ ਇੱਕ ਵਾਰੀ ਆਏਗਾ ਨਾ।
ਲੇਕਿਨ ਤੁਹਾਡਾ ਜਵਾਬ ਕਿਹੜਾ ਹੈ?
ਹਾਂ, ਤਾਂ
ਜਵਾਬ ਮੇਰਾ ਸੀਗਾ ਤਾਰੀਖ, ਲੇਕਿਨ ਸੈਕਿੰਡ ਸੈਟਰਡੇ ਵੀ ਸਹੀ ਜਵਾਬ ਹੈ।
ਅਕੋਰਡਿੰਗ ਟੂ ਬੱਚਿਆਂ ਦੇ ਇਹਦਾ ਜਵਾਬ ਬਣਦਾ ਸੈਕਿੰਡ ਸੈਟਰਡੇ, ਤੇ ਬੜੇ ਅਕੋਰਡਿੰਗ ਟੂ ਬੜਿਆਂ ਦੇ ਇਹਦਾ ਜਵਾਬ ਬਣਦਾ
ਹਾਂ, ਸੈਕਿੰਡ ਸੈਟਰਡੇ ਬਿਲਕੁਲ। ਹਾਂ, ਤਾਰੀਖ
ਤਾਰੀਖ।
ਤਾਰੀਖ, ਤਾਰੀਖ ਪੇ ਤਾਰੀਖ।
ਤਾਰੀਖ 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 ਪੇ ਤਾਰੀਖ, ਤਾਰੀਖ ਪੇ ਤਾਰੀਖ। ਕਿਹੜੀ ਫਿਲਮ ਦਾ ਡਾਇਲੋਗ ਪਤਾ ਕਿਸੇ ਨੂੰ?
ਹਾਂ,
ਅਹ ਮੈਂ ਸੁਣਿਆ ਤਾਂ ਹੈ ਡਾਇਲੌਗ
ਦਾਮਿਨੀ,
ਕਿਹਦਾ
ਦਾ ਵੀ ਨਹੀਂ।
ਦਾਮਿਨੀ ਫਿਲਮ ਦਾ ਡਾਇਲੋਗ ਹੈ। ਅੱਛਾ, ਇਹ ਡਾਇਲੋਗ ਹੈ ਕਿਹਦਾ, ਕਿਹਨੇ ਬੋਲਿਆ ਸੀ ਇਹ ਪਤਾ ਹੈ?
ਇਹ ਬੋਲਿਆ ਸੀਗਾ?
ਸੱਲੂ, ਸਲਮਾਨ ਖਾਨ,
ਨਹੀਂ ਨਹੀਂ,
<laughs> ਸਨੀ ਦਿਓਲ ਜੀ ਨੇ।
ਸਨੀ ਦਿਓਲ।
ਚਲੋ ਠੀਕ ਹੈ ਜੀ। ਸੋ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਆ ਜੀ,
ਨੈਕਸਟ ਵੀਡੀਓ ਵਿੱਚ।
ਨੈਕਸਟ ਵੀਡੀਓ
Bye bye.
bye Bye.
Bye.